ਮੈਂ ਸਰ ਇਹਦੇ ਚ ਕਰਨਾ ਜੀ, ਅੱਜ ਜਿਹੜਾ ਕਾਰਬਨ ਕ੍ਰੈਡਿਟ ਆ ਸਰ, ਇਹਦੇ ਬਾਰੇ ਸ਼ਾਇਦ ਸਰ ਮੈਨੂੰ ਵੀ ਬਹੁਤ ਨੌਲੇਜ ਸ਼ਾਇਦ ਨਹੀਂ ਹੋਏਗਾ, ਪਰ ਮੈਨੂੰ ਜਿੰਨੀ ਕੋਈ ਜਾਣਕਾਰੀ ਹੈ ਜੀ ਕਿ ਸਾਡੇ ਕਿਸਾਨ ਵੀਰ ਜਿਹੜੇ ਨੇ ਕਿ ਇਹ ਕਾਰਬਨ ਕ੍ਰੈਡਿਟ ਹੈ ਕੀ ਜੀ, ਸਮਝ ਨਹੀਂ ਆਉਂਦੀ। So basically sir, in simple words ਇਹ ਹੈਗਾ ਹੈ ਕਿ ਆਪਣੇ ਵਰਲਡ ਵਾਈਡ ਜਿਹੜੀ ਇੰਡਸਟਰੀ ਹੈਗੀ ਹੈ ਜੀ, ਉਹ CO2 emissions ਕਰਦੀ ਹੈ ਜੀ। ਜਿਹੜੇ ਆਪਾਂ ਧੂੰਆਂ ਦੇਖਦੇ ਆ ਜੀ ਐਂਡ ਪਾਣੀ ਦੇ ਵਿੱਚ ਵੀ ਜਿਹੜੀ ਪੋਲਿਊਸ਼ਨ ਆ, ਉਹਦੇ ਨਾਲ ਇੱਕ ਇੰਬੈਲੈਂਸ ਕ੍ਰੀਏਟ ਹੋ ਰਿਹਾ ਜੀ ਸਾਡੇ ਪੂਰੇ ਪਲੈਨਟ ਤੇ। ਇਹ ਨਹੀਂ ਕਿ ਸਿਰਫ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਜਾਂ ਵਰਲਡ ਵਾਈਡ ਜੀ। ਉਸ ਬੈਲੈਂਸ ਨੂੰ ਕ੍ਰੀਏਟ ਕਰਨ ਲਈ ਕੁਦਰਤ ਨੇ ਸਾਨੂੰ ਸਰ ਇੱਕ ਬੜਾ ਨਾਯਾਬ ਤੋਹਫਾ ਦਿੱਤਾ ਹੈ ਜੀ ਕਿ ਉਹਦਾ ਬੈਲੈਂਸ ਜਿਹੜਾ ਇੰਬੈਲੈਂਸ ਕ੍ਰੀਏਟ ਹੋ ਰਿਹਾ ਹੈ ਸਾਡੇ ਇੰਡਸਟਰੀ ਕਰਕੇ। ਇੰਡਸਟਰੀ ਵੀ ਜ਼ਰੂਰੀ ਹੈ ਜੀ, ਉਹ ਬੰਦ ਨਹੀਂ ਹੋਣੀ, ਪ੍ਰੋਗਰੈਸ ਲਈ ਉਹ ਵੀ ਜ਼ਰੂਰੀ ਹੈ, ਲੇਕਿਨ ਜਿਹੜੀ ਪੋਲਿਊਸ਼ਨ ਆ ਜੀ, ਉਹ ਬਹੁਤ ਡਾਈਸੀ ਜਿਹਾ, ਬਹੁਤ ਖਤਰਨਾਕ ਕਿਸਮ ਆ ਜੀ। ਸੋ ਉਹਨੂੰ ਘਟਾਉਣ ਲਈ ਨੇਚਰ ਨੇ ਇਹ ਪਲਾਂਟੇਸ਼ਨ ਦੇ ਥਰੂ ਸਰ, ਜਿਹੜੀ ਅਸੀਂ ਆਕਸੀਜਨ, ਕਾਰਬਨ ਡਾਈਆਕਸਾਈਡ ਅਸੀਂ ਆਮ ਦੇਖਦੇ ਹਾਂ ਜੀ ਵੀ ਇਨਹੇਲ ਕਰਦੇ ਹਾਂ ਜੀ ਅਸੀਂ ਆਕਸੀਜਨ ਆ ਜੀ, ਕਾਰਬਨ ਡਾਈਆਕਸਾਈਡ ਛੱਡਦੇ ਹਾਂ ਜੀ, ਉਹ ਪਲਾਂਟਸ ਜਿਹੜੇ ਨੇ ਜੀ ਉਹ ਸਾਡੇ ਤੋਂ ਲੈਂਦੇ ਨੇ।
ਜੀ ਜੀ
ਸੋ ਸਿਮਿਲਰ ਤਰੀਕੇ ਨਾਲ ਜਿਹੜੀ ਇਹ ਇੰਬੈਲੈਂਸ ਕ੍ਰੀਏਟ ਹੋ ਰਿਹਾ ਜੀ, ਉਹ ਇੰਡਸਟਰੀਜ਼ ਵਰਲਡ ਵਾਈਡ ਕੀ ਕਰਦੀਆਂ ਨੇ ਸਰ, ਉਹ ਉਹਨਾਂ ਨੂੰ ਇਹ ਬੈਲੈਂਸ ਬਣਾਉਣ ਲਈ ਇਹ ਕ੍ਰੈਡਿਟ ਕਾਰਬਨ ਜਿਹੜਾ ਜੀ ਇਹ ਬਾਏ ਕਰਦੀਆਂ ਨੇ ਜੀ। ਸੋ ਜਿਵੇਂ ਸਰਕਾਰਾਂ
ਨਹੀਂ ਨਹੀਂ, ਤੁਸੀਂ ਪਲੀਜ਼, ਤੁਹਾਡੇ ਕੋਲੇ ਭੇਜਾਂਗੇ ਅਸੀਂ।
ਸਰ।
ਡਿਪਟੀ ਕਮਿਸ਼ਨਰ ਨੂੰ ਵੀ ਮੈਂ ਕਹੂੰਗਾ ਕਿ ਜੇ ਉਹਨਾਂ ਕੋਲੇ ਆ ਗਏ ਤਾਂ ਉਹ ਤੁਹਾਡੇ ਕੋਲੇ ਖੇਤ ਭੇਜੀਏ ਤਾਂ ਕਿ ਤੁਸੀਂ ਵੱਧ ਤੋਂ ਵੱਧ ਹੋਰ ਲੋਕਾਂ ਨੂੰ ਵੀ ਦੱਸੋ।
ਜੀ ਸਰ,